ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਣੇ ਕੋਲ ਪਲਾਸਟਿਕ ਦੇ ਜਿਹੜੇ ਆਪਾਂ ਥੈਲੇ ਕਹਿ ਦਿੰਦੇ ਹਾਂ ਜਾਂ ਬੈਗ ਕਹਿ ਦਿੰਦੇ ਹਾਂ, ਉਹ ਪਏ ਸੀਗੇ ਅਤੇ ਆਪਾਂ ਨੇ ਨੀਚੋਂ ਉਹਨੂੰ ਉਧੇੜ ਲਿਆ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਬਣਾ ਕੇ ਦਿਖਾਵਾਂਗੇ ਅਤੇ ਇੱਕ ਸਾਈਡ ਤੋਂ ਆਪਾਂ ਇਸ ਨੂੰ ਕੱਟ ਲਾਂਗੇ। ਨੀਚੋਂ ਤੁਸੀਂ ਕਟਾਈ ਵੀ ਕਰ ਸਕਦੇ ਹੋ, ਉਧੇੜ ਵੀ ਸਕਦੇ ਹੋ, ਪਰ ਮੈਂ ਉਧੇੜਿਆ ਕਿਉਂਕਿ ਫਿਰ ਇਹਦੀ ਲੈਂਥ ਘੱਟ ਹੋ ਜਾਏਗੀ। ਅਤੇ ਮੇਰੇ ਕੋਲ ਅਸੀਂ ਇਹਦੇ ਵਿੱਚ ਰਾਸ਼ਨ ਵਗੈਰਾ ਲੈ ਕੇ ਆਉਂਦੇ ਹਾਂ, ਬਹੁਤ ਥੈਲੇ ਪਏ ਸੀਗੇ ਅਤੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਕੁਛ ਵਧੀਆ ਜਿਹੀ ਚੀਜ਼ ਬਣਾਈਏ, ਨਾਲ ਆਪਣੇ YouTube family ਨਾਲ ਆਪਾਂ ਸ਼ੇਅਰ ਕਰੀਏ। ਆਪਾਂ ਨੇ ਇਹ ਥੈਲਾ ਕੱਟ ਲਿਆ, ਆਹ ਇਹਦਾ ਅੰਦਰਲਾ ਪਾਸਾ ਹੋ ਗਿਆ, ਇਹ ਹੋ ਗਿਆ ਜੀ ਬਾਹਰਲਾ ਪਾਸਾ। ਅਤੇ ਬਹੁਤ ਵਧੀਆ ਥੈਲੇ ਹੁੰਦੇ ਆ ਇਹ ਜੀ। ਇਹ ਆਹ ਦੇਖੋ ਜੀ, ਆਪਣੇ ਕੋਲ ਹੋਰ ਵੀ ਹੈਗੇ ਆ ਥੈਲੇ, ਦੋ ਤਿੰਨ ਸੇਮ ਕਲਰ 'ਚ ਹੈ ਅਤੇ ਬਾਕੀ ਅਲੱਗ-ਅਲੱਗ ਕਲਰ ਦੇ ਆ। ਆਪਾਂ ਸਾਰਿਆਂ ਨੂੰ ਹੀ ਯੂਜ਼ ਵਿੱਚ ਲਿਆਵਾਂਗੇ ਆਪਣੇ। ਹੁਣ ਆਪਾਂ ਮਸ਼ੀਨ 'ਤੇ ਆ ਗਏ ਅਤੇ ਮਸ਼ੀਨ 'ਤੇ ਆਪਾਂ ਨੇ ਜਿਹੜਾ ਜੀਨ ਵਾਲਾ ਧਾਗਾ ਆਪਾਂ ਨੇ ਉਹ ਲਗਾਉਣਾ। ਤੁਸੀਂ ਪ ਕੋਈ ਵੀ ਪੱਕਾ ਧਾਗਾ ਲਗਾ ਸਕਦੇ ਹੋ। ਮੇਰੇ ਕੋਲ ਇਹੀ ਕਲਰ ਸੀਗਾ, ਬਲੂ ਜਿਹੇ ਕਲਰ 'ਚ, ਅਤੇ ਆਪਾਂ ਇਸ ਨੂੰ ਹੀ ਲਗਾਉਂਦੇ ਹਾਂ। ਅਤੇ ਮਸ਼ੀਨ 'ਤੇ ਆਪਾਂ ਨੇ ਇੱਕੀ ਨੰਬਰ ਦੀ ਸੂਈ ਲਗਾਉਣੀ ਹੈ, ਜਿਹੜੀ ਜਿਹਦੇ ਨਾਲ ਆਪਾਂ ਜੀਨ ਵਗੈਰਾ ਸੀਂਦੇ ਹਾਂ। ਅਤੇ ਨੀਚੋਂ ਵੀ ਆਪਾਂ ਨੇ ਡੱਬੀ ਦੇ ਵਿੱਚ ਆਪਾਂ ਨੇ ਧਾਗਾ ਲਗਾਉਣਾ, ਤਾਂ ਉਹ ਥੋੜ੍ਹਾ ਜਿਹਾ ਆਪਾਂ ਨੇ ਖੁੱਲ੍ਹਾ ਕਰਕੇ ਹੀ ਇਸਨੂੰ ਫਿਰ ਸੈੱਟ ਕਰਨਾ, ਕਿਉਂਕਿ ਉਂਝ ਤਾਂ ਇਹ ਆਮ ਨੋਰਮਲ ਧਾਗਾ ਚੱਲਦਾ, ਇਹਦੇ 'ਚ ਚੱਲਣ ਹੀ ਨਹੀਂ ਹੈਗਾ ਇਹ ਧਾਗਾ। ਅਤੇ ਇਸਨੂੰ ਖੁੱਲ੍ਹੀ ਕਰਕੇ ਆਪਾਂ ਨੇ ਇਹ ਫਿਰਕੀ ਸੈੱਟ ਕਰ ਲੈਣੀ ਹੈ। ਅਤੇ ਹੁਣ ਆਪਾਂ ਇਹਨਾਂ ਨੂੰ ਆਹ ਦੇਖੋ ਜੀ, ਇੱਕ ਸਾਈਡ ਤੋਂ ਆਪਾਂ ਥੋੜ੍ਹਾ ਫੋਲਡ ਕਰ ਲਾਂਗੇ ਕਿਉਂਕਿ ਮਸ਼ੀਨ ਦੇ ਵਿੱਚ ਆਉਣਾ ਨਹੀਂ ਹੈਗਾ। ਅਤੇ ਦੂਜੇ ਪਾਸੇ ਤੋਂ ਆਪਾਂ ਥੋੜ੍ਹਾ ਥੋੜ੍ਹਾ ਉੱਪਰ ਰੱਖ ਕੇ, ਮਤਲਬ ਦੋ ਦੋ ਪੁਆਇੰਟ ਉੱਪਰ ਨੀਚੇ ਰੱਖ ਕੇ ਆਪਾਂ ਇਸੇ ਤਰ੍ਹਾਂ ਹੀ ਬਸ ਉੱਪਰ ਨੀਚੇ, ਇੱਕ ਉੱਪਰ ਹੋ ਗਿਆ ਥੱਲੇ, ਇੱਕ ਨੀਚੇ ਹੋ ਗਿਆ, ਆਪਾਂ ਨੇ ਇਸੇ ਤਰ੍ਹਾਂ ਹੀ ਇਹਦੀ ਐਂਡ ਤੱਕ ਸਿਲਾਈ ਲਗਾ ਦੇਣੀ ਹੈ। ਇਹ ਬਹੁਤ ਹੀ ਵਧੀਆ ਥੈਲੇ ਆ, ਇਹਨਾਂ ਦੇ ਵਿੱਚ ਪਾਣੀ ਵੀ ਨਿਕਲਦਾ ਨਹੀਂ ਹੈਗਾ। ਮਤਲਬ ਅਗਰ ਆਪਾਂ ਕਿਸੇ ਚੀਜ਼ ਨੂੰ ਇਹਦੇ ਨਾਲ ਢੱਕੀਏ ਤਾਂ ਇਹ, ਜਾਂ ਇਹਦੇ ਵਿੱਚ ਕੋਈ ਚੀਜ਼ ਪਾ ਕੇ ਰੱਖੀਏ, ਬਾਰਿਸ਼ ਵਗੈਰਾ ਆ ਜੇ ਜਾਂ ਉਂਝ ਮਤਲਬ ਆਪਾਂ ਪਾਣੀ ਵਗੈਰਾ ਹੋ ਕੁਛ ਗਿਰ ਗੁਰ ਜੇ, ਤਾਂ ਇਹ ਅੰਦਰਲੀ ਚੀਜ਼ ਭਿੱਜਦੀ ਨਹੀਂ ਹੈਗੀ। ਅਤੇ ਇਸ ਨੂੰ ਆਪਾਂ ਨੇ ਸਿਲਾਈ ਲਗਾ ਲਈ। ਹੁਣ ਆਪਾਂ ਇਸ ਨੂੰ ਜਿਹੜਾ ਜਿੰਨਾ ਆਪਾਂ ਨੇ ਨੀਚੇ ਰੱਖਿਆ ਸੀਗਾ, ਦੇਖੋ ਇਸ ਤਰ੍ਹਾਂ ਕਰਕੇ ਆਪਾਂ ਨੇ ਉਨਾ ਹੀ ਅੰਦਰ ਨੂੰ ਫੋਲਡ ਕਰਕੇ ਆਪਾਂ ਨੇ ਇਸੇ ਤਰ੍ਹਾਂ ਉੱਪਰ ਨੂੰ ਇੱਕ ਹੋਰ ਸਿਲਾਈ ਲਗਾ ਦੇਣੀ ਹੈ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਸ਼ੇਅਰ ਕਮੈਂਟ ਕਰਨਾ ਅਤੇ ਕਮੈਂਟ ਵਿੱਚ ਆਪਣੇ ਸੁਝਾਅ ਜ਼ਰੂਰ ਦੇਣਾ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਇਹ ਬਹੁਤ ਹੀ ਮਤਲਬ ਕਈ ਕੰਮਾਂ ਦੇ ਵਿੱਚ ਆਉਣ ਵਾਲੀ ਚੀਜ਼ ਹੈ ਔਰ ਆਪਣੇ ਘਰ ਵਿੱਚ ਇਹ ਮੇਰੇ ਮੁਤਾਬਕ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਬੈਗ ਵਗੈਰਾ ਤਾਂ ਤੁਸੀਂ ਇਹਨਾਂ ਨਾਲ ਬਹੁਤ ਬਣਦੇ ਦੇਖੇ ਆ, ਵੀਡੀਓ ਮੈਂ ਵੀ ਦੇਖੀ ਆ, ਅਤੇ ਪਰ ਆਪਾਂ ਉਹਨਾਂ ਤੋਂ ਅਲੱਗ ਚੀਜ਼ ਲੱਗੇ ਹਾਂ ਬਣਾਉਣ।
ਆਪਾਂ ਨੇ ਦੱਬਵੀਂ ਇੱਕ ਸਾਈਡ 'ਤੇ ਸਿਲਾਈ ਲਗਾ ਲਈ। ਹੁਣ ਆਪਾਂ ਇਸਨੂੰ ਥੋੜ੍ਹਾ ਜਿਹਾ ਮੋੜ ਕੇ ਫਿਰ ਆਪਾਂ ਜਿਹੜਾ ਦੂਜਾ ਪਾਸਾ ਉਹਨੂੰ ਵੀ ਆਪਾਂ ਦੱਬਾਂਗੇ। ਮਤਲਬ ਇੱਕ ਸਾਈਡ 'ਤੇ ਆਪਾਂ ਅਗਰ ਜਿਵੇਂ ਆਪਾਂ ਥੈਲੇ ਨਾਲ ਥੈਲਾ ਜੋੜਦੇ ਹਾਂ ਤਾਂ ਉੱਥੇ ਘੱਟ ਤੋਂ ਘੱਟ ਆ ਦੇਖੋ ਜੀ ਤਿੰਨ ਸਿਲਾਈਆਂ ਲੱਗਣਗੀਆਂ। ਇੱਕ ਆਪਾਂ ਨੇ ਪਹਿਲਾਂ ਲਗਾਈ, ਫਿਰ ਉਸਨੂੰ ਫੋਲਡ ਕਰਕੇ ਆਪਾਂ ਨੇ ਉੱਪਰ ਨੂੰ ਦੱਬਵੀਂ ਲਗਾਈ, ਉਹਦੇ ਨਾਲ ਫਿਰ ਆਪਾਂ ਨੇ ਇਹ ਹੁਣ ਤੀਜੀ ਸਿਲਾਈ ਲਗਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਅਤੇ ਆਪਣੇ ਸੁਝਾਅ ਜ਼ਰੂਰ ਦੇਣਾ ਤੁਹਾਨੂੰ ਇਹ ਚੀਜ਼ ਕਿਸ ਤਰ੍ਹਾਂ ਦੀ ਲੱਗੀ। ਅਤੇ ਇਹਦੇ ਨਾਲ ਆਪਾਂ ਇੱਕ ਹੋਰ ਥੈਲਾ ਜੋੜ ਲਾਂਗੇ। ਇਹ ਮੇਰੇ ਕੋਲ ਸੇਮ ਸੇਮ ਜਿਹੇ ਕਲਰ ਦੇ ਹੈਗੇ ਸੀਗੇ ਦੋ ਤਿੰਨ, ਇਸ ਕਰਕੇ ਆਪਾਂ ਪਹਿਲਾਂ ਸੇਮ ਸੇਮ ਕਲਰ ਦੇ ਹੀ ਜੋੜਾਂਗੇ, ਬਾਕੀ ਜਿਹੜੇ ਅਲੱਗ-ਅਲੱਗ ਕਲਰ ਦੇ ਆ ਉਸ ਤੋਂ ਬਾਅਦ ਆਪਾਂ ਉਹ ਜੋੜ ਲਾਂਗੇ। ਆਹ ਦੇਖੋ ਜੀ, ਨੀਚੇ ਪਾਸੇ ਵਾਈਟ ਪਾਸਾ, ਉਸ ਕਰਕੇ ਬਲੂ ਥੋੜ੍ਹਾ ਜਿਹਾ ਜ਼ਿਆਦਾ ਦਿਖਾਈ ਦੇ ਰਿਹਾ, ਉੱਤੇ ਕਲਰਫੁੱਲ ਜਿਹਾ ਉਹ ਹੈ, ਉਹਦੇ ਵਿੱਚ ਇੰਨਾ ਖਾਸ ਪਤਾ ਨਹੀਂ ਲੱਗਦਾ। ਵਾਈਟ ਕਲਰ ਹੈਗਾ ਤੁਹਾਡੇ ਕੋਲ, ਤੁਸੀਂ ਵਾਈਟ ਕਲਰ ਵੀ ਲਗਾ ਸਕਦੇ ਹੋ, ਸਭ ਤੋਂ ਬੈਟਰ ਹੈ। ਅਤੇ ਮੇਰੇ ਕੋਲ ਤਾਂ ਇਹੀ ਕਲਰ ਸੀਗਾ, ਇਸ ਕਰਕੇ ਮੈਂ ਇਹੀ ਕਲਰ ਲਗਾ ਰਹੀ ਹਾਂ। ਇੱਥੇ ਵੀ ਆਪਾਂ ਨੇ ਜਿਵੇਂ ਪਹਿਲਾਂ ਸਿਲਾਈਆਂ ਲਗਾਈਆਂ ਉਸੇ ਤਰ੍ਹਾਂ ਹੀ ਲਗਾਉਣੀ ਹੈ। ਇਹਦੇ ਨਾਲ ਇਹ ਹੈ ਵੀ ਉਧੜੇਗਾ ਨਹੀਂ ਅਤੇ ਇਹ ਮਤਲਬ ਪੱਕਾ ਹੋ ਜਾਏਗਾ। ਬਾਕੀ ਤੁਸੀਂ ਇਹਦਾ ਜਿੱਡਾ ਸਾਈਜ਼ ਬਣਾਉਣਾ ਚਾਹੁੰਦੇ ਹੋ ਉਨੇ ਥੈਲੇ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਇਹਨਾਂ ਦੇ ਇਹ ਛੇ ਜਾਂ ਸੱਤ ਥੈਲਿਆਂ ਨੂੰ ਯੂਜ਼ ਕਰਾਂਗੀ। ਤੁਸੀਂ ਬਾਰਾਂ ਦਸ ਬਾਰਾਂ ਥੈਲੇ ਵੀ ਯੂਜ਼ ਕਰਕੇ ਇਹਨੂੰ ਵੱਡਾ ਵੀ ਬਣਾ ਸਕਦੇ ਹੋ। ਇਸੇ ਤਰ੍ਹਾਂ ਕਰਕੇ ਜਿਵੇਂ ਆਪਾਂ ਨੇ ਹੁਣ ਸਿਲਾਈ ਲਗਾਈ, ਇਸੇ ਤਰ੍ਹਾਂ ਹੀ ਆਪਾਂ ਨੇ ਸਾਰੇ ਥੈਲੇ ਜੋੜ ਲੈਣੇ ਆ ਉੱਪਰ ਨੀਚੇ ਕਰਕੇ। ਜਿਵੇਂ ਆਪਾਂ ਨੇ ਤਿੰਨ ਪਹਿਲਾਂ ਜੋੜੇ ਆ ਅਤੇ ਤਿੰਨ ਆਪਾਂ ਨੇ ਫਿਰ ਨੀਚੇ ਜੋੜ ਲੈਣੇ ਆ। ਉਸੇ ਤਰ੍ਹਾਂ ਹੀ ਆਪਾਂ ਨੇ ਤਿੰਨ ਤਿੰਨ ਸਿਲਾਈਆਂ ਲਗਾਉਣੀਆਂ ਇਹਦੇ ਵਿੱਚ। ਆਹ ਦੇਖੋ ਜੀ, ਆਪਾਂ ਨੇ ਇਹ ਸਾਰੇ ਥੈਲੇ ਜੋੜ ਕੇ ਪੱਲੀ ਬਣਾ ਲਈ, ਮਤਲਬ ਜਿਵੇਂ ਚਾਦਰ ਹੁੰਦੀ ਆ ਉਹ ਬਣਾ ਲਈ। ਆਹ ਦੇਖੋ, ਆਹ ਵਾਈਟ ਵਾਲਾ ਪਾਸਾ ਹੋ ਗਿਆ, ਬਲੂ ਧਾਗਾ ਦਿਖ ਰਿਹਾ। ਅਤੇ ਆਪਾਂ ਨੇ ਇਹ ਸਾਈਡਾਂ ਤੋਂ ਦੇਖੋ ਜੀ ਫੋਲਡ ਵੀ ਕਰ ਲਈ। ਆਹ ਦੇਖੋ, ਅਲੱਗ-ਅਲੱਗ ਆਪਾਂ ਨੇ ਥੈਲੇ ਜੋੜ ਲਏ, ਸਾਈਡਾਂ ਤੋਂ ਆਪਾਂ ਨੇ ਫੋਲਡ ਕਰ ਲਈ ਤਾਂ ਜੋ ਇਹਦੇ ਧਾਗੇ ਨਾ ਨਿਕਲਣ, ਉਧੜੇ ਨਾ ਇਹ। ਅਤੇ ਇਹ ਕਣਕ ਸੁਕਾਉਣ ਵਾਸਤੇ ਵੀ ਕੰਮ ਆਏਗੀ ਅਤੇ ਤੁਸੀਂ ਆਪਣਾ ਕੋਈ ਵੀ ਚੀਜ਼ ਇਸ ਨਾਲ ਢੱਕ ਸਕਦੇ ਹੋ।